ਹੈਗੀ ਹੈ ਜੀ, ਬਾੜ ਵੀ ਕੀਤੀ ਹੋਈ ਹੈ ਕੰਡੇ ਵਾਲੀ ਤਾਰ ਦੀ।
ਹਾਂ, ਫਿਰ?
ਪਰ ਫਿਰ ਵੀ ਬ- ਪਤਾ ਹੀ ਨਹੀਂ ਲੱਗਾ।
ਇਹ ਪਹਿਲਾਂ ਵੀ ਇਹੀ ਜਿਹੜਾ ਇਹਨਾਂ ਨੂੰ ਪਤਾ ਭੇਤ ਹੋਊਗਾ ਜਾਂ
ਇਸੇ ਤੇ ਚੜੇ ਸੀ ਪਹਿਲਾਂ?
ਹਾਂ ਜੀ, ਪਹਿਲਾਂ ਤੇ ਇਹ ਬੰਦਾ ਪਹਿਲਾਂ ਵੀ ਚੜ ਚੁੱਕਾ ਜੀ ਕਿਤੇ ਛੇ ਸੱਤ ਮਹੀਨੇ ਇਹਨਾਂ ਨੂੰ ਪਤਾ ਜੀ।
ਹੈ?
ਜਗਦੀਪ ਕੁਮਾਰ ਜੀ।
ਇੰਜੀਨੀਅਰ ਹੋ?
ਨਹੀਂ ਸਰ, ਮੈਂ ਟੈਕਨੀਸ਼ੀਅਨ।
ਕਿਤੇ ਪਹਿਲਾਂ ਵੀ ਚੜ ਚੁੱਕਾ ਜੀ ਇਹ।
ਜਸਵੰਤ ਰਾਏ।
ਹੈਂ?
ਜਸਵੰਤ ਰਾਏ।
ਕਿੱਥੇ ਰਹਿੰਦੇ ਹੋ?
ਮੈਂ ਇੱਥੇ ਕੋਟਕਪੂਰੇ ਰਹਿੰਦਾ।
ਹਾਂਜੀ?
ਕੋਟਕਪੂਰੇ।
ਕਿੱਥੇ ਰਹਿੰਦੇ ਹੋ?
ਗੁਰੂ ਅਮਰਦਾਸ ਨਗਰ, ਰੈਂਟ ਤੇ ਰਹਿੰਦਾ। ਇਸ ਤੇ ਤਾਂ ਮੇਰਾ ਡਿਸਟ੍ਰਿਕਟ ਬਠਿੰਡਾ ਹੈ।
ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਅੱਠ ਸੌ ਚੁਰਾਸੀ।
ਹਾਂਜੀ।
ਸਤੱਤਰ ਅੱਠ ਸੌ ਉਨਤਾਲੀ, ਡਬਲ ਸੈਵਨ।
ਸਤੱਤਰ?
ਅੱਠ ਸੌ ਉਨਤਾਲੀ ਥ੍ਰੀ ਨਾਈਨ।
ਟੈਕਨੀਸ਼ੀਅਨ ਹੋ?
ਦਸ ਦਸ ਕੀ ਪ੍ਰੋਬਲਮ ਆ ਤਾਂ ਦੱਸ ਦੇ, ਤੇਰਾ ਤਾਂ ਕੰਮ ਕੀ ਕਰਦਾ ਕੋਈ ਦੱਸ। ਡੈਡੀ ਨਾਲ ਕਰਾ ਦੇਣੇ ਗੱਲ ਦਾ ਲੋ।
ਪਿੱਛੇ ਪਿੱਛੇ ਰਹੇ ਤਾਂ।
ਲੈ ਬਾਪੂ, ਕਰ ਲੋ ਗੱਲ।
ਹੈਲੋ, ਹੈਲੋ, ਕੀ ਗੱਲ ਹੈ? ਹੈਲੋ।
ਅੱਛਾ, ਹੋ ਗਿਆ ਬਾ। ਕਿੱਥੇ ਰਹਿੰਦਾ ਕਿੱਥੇ ਬਾਪੂ? ਮੋਗਾ। ਕਿੰਨੇ ਬੱਚੇ ਨੇ?
ਬੱਚੇ ਤਾਂ ਤਿੰਨ ਨੇ।
ਅੱਛਾ, ਤੇ ਬੱਚੇ ਲਿਆਉਣੇ ਸੀ ਇੱਥੇ?
ਬੱਚੇ ਕਹਿੰਦੇ ਅਸੀਂ ਕਰੀਏ ਇੰਦੇ ਦਾ ਹਾਰੇ ਦੇ।
ਇਹੀ ਕਿਹੜੇ ਸੀ ਨਾ ਸਾਲ ਪਹਿਲਾਂ, ਦੀ ਗੱਲ ਹੈ, ਦੋ ਸਾਲ ਦੀ ਗੱਲ ਹੈ, ਪਹਿਲਾਂ ਵੀ ਇਹ ਚੜ ਗਏ ਸੀਗੇ।
ਦੋ ਸਾਲ
ਨਹੀਂ, ਅਸੀਂ ਆਵਾਜ਼ਾਂ ਦਿੱਤੀਆਂ, ਆਵਾਜ਼ਾਂ ਦਿੰਦੇ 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 ਤਾਂ ਚੜ ਗਏ ਜੀ ਇਹ ਬੰਦਾ। ਫਿਰ ਅਸੀਂ ਆਪਦੇ ਸਰਾਂ ਨੂੰ ਫੋਨ ਲਾਇਆ, ਸਾਰਿਆਂ ਨੂੰ ਟੋਟਲ।
ਇਹ ਮੇਰੀ ਗੱਲ ਸੁਣੋ, ਤੇਰਾ ਨਾਂ ਕੀ ਹੈ ਤੇ ਇੱਥੇ ਟਾਵਰ ਤੇ ਤੁਸੀਂ ਕੀ ਡਿਊਟੀ ਕਰਦੇ ਹੋ?
ਇੱਕ ਬੰਦਾ ਆ ਗਿਆ ਜੀ।
ਕੀ ਨਾਂ?
ਅਸੀਂ ਜੀ ਬਸ- ਅਸੀਂ ਇੱਥੇ ਅ, ਆਪਣਾ ਜੀ ਅ, ਗਾ- ਗਾ- ਗਾਰਡ ਦੀ ਨੌਕਰੀ ਕਰਦੇ ਜੀ।
ਨਾਂ ਕੀ ਹੈ?
ਨਾਮ ਮੇਰਾ ਕਾਲਾ ਜੀ।
ਠੀਕ ਹੈ।
ਹਾਂਜੀ,
ਕੀ ਜਦੋਂ ਇਹ ਅੱਜ ਚੜਿਆ ਹੈਗਾ ਉਸ ਮਤਲਬ ਕਿਵੇਂ ਇਹ ਚੜ ਗਿਆ ਤੁਸੀਂ ਇੱਥੇ?
ਹਾਂਜੀ। ਇਹ ਪਤਾ ਨਹੀਂ ਜੀ ਇਹ ਗੱਲ ਦਾ ਹੁਣ ਕੀ ਪਤਾ, ਇਹ ਘਰੋਂ ਲੜਿਆ ਕਿ ਕੀ ਗੱਲ ਆ ਕਿ ਕੀ ਕਾਰਨ ਆ, ਹੁਣ ਸਾਨੂੰ ਤਾਂ ਇਹ ਗੱਲ ਦਾ ਇਹ ਕਿਤੇ ਸਾਡੇ ਆਉਣ ਤੋਂ ਪਹਿਲਾਂ ਜੀ ਕਿਤੇ ਆ ਸਾਡੇ ਬੰਦੇ ਦੱਸਦੇ ਆ ਵੀ ਕਿਤੇ ਪੰਜ ਛੇ ਮਹੀਨੇ ਪਹਿਲਾਂ ਵੀ ਕਿਤੇ ਚੜਿਆ ਸੀਗਾ ਜੀ।
ਪਹਿਲਾਂ ਵੀ ਚੜ ਚੁੱਕਿਆ ਇਹ?
ਸਾਲ ਪਹਿਲਾਂ ਚੜਿਆ ਸੀਗਾ ਜੀ।
ਸਾਲ ਦੋ ਸਾਲ ਪਹਿਲਾਂ ਕਿਤੇ।
ਨਹੀਂ, ਕੀ ਕਾਰਨ ਹੈ ਵਾਰੀ ਚੜਦਾ ਇਹ?
ਇਹ ਪਤਾ ਹੀ ਨਹੀਂ ਜੀ ਇਹ ਗੱਲ ਦਾ, ਸਾਨੂੰ ਨਹੀਂ ਪਤਾ ਘਰੋਂ ਲੜਿਆ ਕਿ ਕੀ ਹੋਇਆ ਕੀ ਹੋਇਆ ਜਾਂ ਨਹੀਂ ਹੋਇਆ, ਸਾਨੂੰ ਇਹ ਗੱਲ ਦਾ ਸਾਨੂੰ ਇਹ ਗੱਲ ਦਾ ਨਹੀਂ ਪਤਾ ਜੀ।
ਜੇ ਘਰੇਲੂ ਕੋਈ ਆਇਆ
ਡੈਡੀ ਆਇਆ ਇਹਦਾ।
ਇਹ ਤਾਂ ਹੁਣ ਅ, ਪ੍ਰਸ਼ਾਸਨ ਸਾਰਾ ਸਾਨ- ਮੰਨ ਲਓ ਦ- ਉਹ ਆ ਥੱਲੇ ਆਊਗਾ, ਦੱਸੂਗਾ ਫੇਰ ਹੀ ਪਤਾ ਲੱਗੂਗਾ ਨਾ ਜੀ।
ਤੁਹਾਡੇ ਨਾਲ ਵਾਲਾ ਹੁਣ ਉੱਪਰ ਗਿਆ ਹੋਇਆ ਉਹ?
ਇਹ ਜੀ ਇਹ ਜਿਹੜਾ ਅ, ਆਪਣੇ ਉਹ ਹੈ ਪੱਤਰਕਾਰ ਸਾਹਿਬ ਤੇ ਇੱਕ ਬੰਦਾ ਹੋਰ ਹੈ ਜੀ, ਉਹ
ਵੀਪੀ ਸਾਹਿਬ।
ਨਹੀਂ, ਦੂਜਾ ਬੰਦਾ ਕੌਣ ਗਿਆ ਨਾ?
ਉਹਦਾ ਲਿਹਾਜੀ ਬੰਦਾ, ਉਹ ਦੋ- ਦੋਨੇ ਗਏ ਹੋਏ ਜੀ।
ਵੀਪੀ ਸਾਹਿਬ ਗਏ, ਪੱਤਰਕਾਰ ਸਾਹਿਬ। ਪੱਤਰਕਾਰ ਵੀਪੀ ਸਿੰਘ ਗਏ ਜੀ।
ਮਨਾਉਣ ਵਾਸਤੇ ਗਏ ਉਹਨੂੰ?
ਅਵੀਪੀ ਸਿੰਘ ਜੀ ਪ- ਪੱਤਰਕਾਰ ਜਿਹੜੇ ਆ, ਉਹ ਗਏ ਹੋਏ ਆ, ਉਹ ਗੱਲਬਾਤ ਕਰਨ ਗਏ ਹੋਏ ਜੀ।
ਹਾਂਜੀ।
ਠੀਕ।
ਬਾਕੀ ਵੀ ਪੁਲਿਸ ਅਫਸਰ ਤਾਂ
ਜਿਹੜਾ ਇੱਕ ਨੌਜਵਾਨ ਟਾਵਰ ਤੇ ਚੜਿਆ ਹੈਗਾ, ਕੀ?
ਇਹਨਾਂ ਦਾ ਕੋਈ ਪਰਿਵਾਰਕ ਡਿਸਪਿਊਟ ਆ ਇਹਦੇ ਮੁਤਾਬਕ, ਜਿੱਦਾਂ ਇਹ ਦੱਸ ਰਿਹਾ ਜੀ, ਮਤਲਬ ਉਸ ਕਰਕੇ। ਤੇ ਵੈਸੇ ਡਰਿੰਕ ਡਰੁੰਕ ਵੀ ਕੀਤੀ ਹੈ, ਪਹਿਲਾਂ ਵੀ ਪਤਾ ਲੱਗਿਆ ਸੀ, ਉਹ ਦੋ ਕੁ ਵਾਰੀ ਪਹਿਲਾਂ ਵੀ ਚੜਿਆ ਹੋਇਆ ਕਹਿੰਦੇ। ਪਰ ਮਤਲਬ ਕਿ ਹੋ ਸਕਦਾ ਥੋੜ੍ਹਾ ਕੋਈ ਦਿਮਾਗੀ ਤੌਰ ਤੇ ਕਈ ਵਾਰੀ ਪਰੇਸ਼ਾਨ ਹੋ ਸਕਦਾ, ਮੈਡੀਕਲ ਪ੍ਰੋਬਲਮ ਵੀ ਹੋ ਸਕਦੀ ਹੈ। ਹੁਣ ਅਸੀਂ ਇਹਨੂੰ ਕਾਫੀ ਮਤਲਬ ਕਾਉਂਸਲਿੰਗ ਕੀਤੀ, ਇੰਗੇਜ ਕੀਤਾ ਸੀ ਇਹਨੂੰ, ਤਾਂ ਜੋ ਜਿਹੜਾ ਹੈਗਾ ਇਹਦਾ ਧਿਆਨ ਵਟਾਇਆ ਜਾਵੇ, ਇਹਨਾਂ ਨੂੰ ਇਹਦੀ ਡਰਿੰਕ ਵਗੈਰਾ ਲਹਿ ਜੂਗੀ। ਇਹਦੇ ਫਾਦਰ ਸਾਹਿਬ ਤੋਂ ਵੀ ਅਪੀਲ ਕਰਾਈ ਆ। ਤਾਂ ਹੁਣ ਬਾਕੀ ਜੇ ਕੋਈ ਫੈਮਿਲੀ ਮੈਂਬਰ ਦੀ ਹੋਰ ਦੀ ਮੰਨੂਗਾ ਸ਼ਾਇਦ।
ਤੁਸੀਂ ਕਿਸੇ ਕੋਸ਼ਿਸ਼ ਕੀਤੀ ਫੋਨ ਤੇ ਵੀ ਗੱਲ ਕਰਨ ਦੀ, ਕੋਈ ਹੋਈ ਤੁਹਾਡੀ ਬਾਤ, ਥੋੜੀ ਬਹੁਤ ਗੱਲ ਜੀ?
ਫੋਨ ਤੇ ਵੀ ਹਾਂਜੀ, ਮੈਂ ਜਾਂ ਆਪਣਾ ਨੰਬਰ ਦੇ ਦੇ ਜਾਂ ਸਾਡਾ ਨੰਬਰ ਲੈ ਲਾ, ਪਰ ਪਤਾ ਨਹੀਂ ਜੇ ਇਹਦੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਤੇ ਚਾਹੁੰਦਾ ਕੀ ਹੈ। ਇਹ ਤਾਂ ਕੋਈ ਡਿਮਾਂਡ ਇਹਨੇ ਖਾਸ ਰੱਖੀ ਨਹੀਂ ਵੀ ਜਿਹਦੀ ਵਜ੍ਹਾ ਕਰਕੇ ਜਿਹਨੂੰ ਆਪਾਂ ਇਹਨੂੰ ਉਹ ਕਰ ਲਈਏ। ਜੇ ਅਸੀਂ ਕਿਹਾ ਵੀ ਜੇ ਤੇ ਕੋਈ ਦਿੱਕਤ ਹੈਗੀ, ਅਸੀਂ ਦੂਰ ਕਰਾਂਗੇ। ਹਾਂ, ਮਤਲਬ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਸ਼ਾਇਦ ਜਾਤੀ ਤੌਰ ਤੇ ਮੈਨੂੰ ਜਾਣਦਾ ਉਹ। ਕਮਿਊਨੀਕੇਸ਼ਨ ਸਹੀ ਕੀਤਾ, ਪਰ ਸਾਨੂੰ ਪ੍ਰੋਪਰ ਸਹੀ ਗੱਲ ਨਹੀਂ ਕਰ ਦੱਸ ਰਿਹਾ ਵੀ ਮਤਲਬ ਕਿ ਚਾਹੁੰਦਾ ਕੀ ਹੈ।
ਸਰ, ਕਹਿੰਦੇ ਦੂਜੀ ਵਾਰੀ ਚਾਂਸ ਆਂਦੇ, ਪਹਿਲਾਂ ਚੜੇ ਸੀ, ਉਹਨੇ ਡਰ ਸੀ।
ਹਾਂ, ਦੱਸ ਰਿਹਾ ਜੀ, ਇਸ ਤਰ੍ਹਾਂ ਹੀ ਹੈ, ਪਤਾ ਹੀ ਹੈ। ਬਾਕੀ ਹੁਣ ਦੇਖੋ,
ਸਰ, ਕੋਈ ਟਾਵਰ ਤੇ ਇਸ ਤਰ੍ਹਾਂ ਦਾ ਕੋਈ ਆਸੇ-ਪਾਸੇ ਦੇ ਕੋਈ ਕਵਰਿੰਗ ਕਰਨੀ ਚਾਹੀਦੀ, ਜਿਹੜਾ ਮਤਲਬ ਵਾਰ-ਵਾਰ ਬੰਦਾ ਇੱਥੇ ਚੜ੍ਹ ਜਾਂਦਾ ਜੀ?
ਇਹ ਕਵਰਿੰਗ ਤਾਂ ਹੋਈ ਹੋਈ ਆ, ਬੰਦੇ ਵੀ ਲੱਗੇ ਹੋਏ ਆ। ਇਹ ਕਈ ਵਾਰ ਨਲਾਇਕੀਆਂ ਦੇ ਨਤੀਜੇ ਹੁੰਦੇ ਜਦੋਂ ਤੁਸੀਂ ਸਹੀ ਤਰੀਕੇ ਜਦੋਂ ਉਹਨਾਂ ਨੇ ਇਹਨਾਂ ਰੂਮ ਦਿੱਤਾ ਹੋਇਆ, ਸਾਰਾ ਪ੍ਰਬੰਧ ਕੀਤਾ ਹੈ। ਜਦੋਂ ਇਹਨਾਂ ਦਾ ਕੰਮ ਹੀ ਟਾਵਰ ਦੀ ਰਾਖੀ ਆ, ਤਾਂ ਫਿਰ ਇਹ ਕਰਨੀ ਚਾਹੀਦੀ ਹੈ।
ਹੈ ਕੀ ਕੀ ਕਹਿੰਦਾ?
ਆ ਕੁਲਵਿੰਦਰ, ਤੂੰ ਉੱਤੇ ਦਾ ਯਾਰ ਚਾਰ ਕੁ ਪੌੜੀਆਂ ਬਸ ਹੋਰ।